ਲੈ ਸੱਜਣੋ, ਪਿੰਡ ਇਸਮਾਇਲਪੁਰ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਅੰਬਾਲਾ। ਮੰਨ ਲਓ ਝੋਟੀਆਂ 10 ਲੱਗਿਆ ਦਿਖਾਉਣ, ਹਰਿਆਣਾ ਪ੍ਰਦੇਸ਼ ਤੋਂ ਲੱਗੀ ਆ ਵੀਡੀਓ ਬਣਨ। ਅੱਠ ਮਿਲਣਗੀਆਂ ਤਾਜ਼ੀਆਂ ਸੂਈਆਂ ਤੇ ਦੋ ਆ ਗਈ ਇਹਨਾਂ 'ਚ ਤੋਕੜ। ਤੇ ਬਾਕੀ ਕੁਆਲਿਟੀ ਇਹ ਮੰਨ ਲਓ ਵੀ ਟੌਪ ਰਹਿਣ ਵਾਲੀ ਆ, ਸੂਆ ਪਹਿਲਾ ਦੂਜਾ ਤੇ ਇੱਕ ਦੋ ਪਸ਼ੂ ਬਾਈ ਕਹਿੰਦਾ ਤਿਆਰ ਦੁੱਧ ਵਾਲੇ ਵੀ ਨੇ ਵਿੱਚ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾਉਂਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਇੱਕ ਮੱਝ ਤੋਂ ਬਿਨਾਂ ਬਾਈ ਕਹਿੰਦਾ ਸਾਰੀਆਂ ਦਾ ਜਿਹੜਾ ਰੇਟ ਆ, ਰੇਟ ਵੀਡੀਓ ਦੇ ਵਿੱਚ ਹੀ ਹੋ ਜਾਊਗਾ। ਤੇ ਬਾਕੀ ਤਸੱਲੀ ਦਾ ਕੰਮ ਤੁਹਾਡਾ। ਪਸ਼ੂ ਧਨ ਮੈਂ ਤੁਹਾਨੂੰ ਟੌਪ ਦਾ ਦਿਖਾ ਦੂੰਗਾ ਤੇ ਸਾਰਾ ਪਸ਼ੂ ਧਨ ਹਰਿਆਣੇ ਦਾ ਮਿਲੂਗਾ A ਤੋਂ ਲਾ ਕੇ Z ਤੱਕ। ਤੇ ਬਾਕੀ ਗੱਲਬਾਤ ਤੁਹਾਡੀ ਫੌਜੀ ਸਾਹਿਬ ਨਾਲ ਕਰਾ ਦਾਂਗੇ। ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ।
ਚੜ੍ਹਦੀ ਕਲਾ।
ਹਾਂਜੀ।
ਤੇ ਲੱਭੀ ਸਾਰੇ ਸੱਜਣਾਂ ਤੇ ਘੁਮਾ ਦੀਂ ਕੈਮਰਾ ਤੇ ਮਾਤਾ ਜੀ ਨੂੰ ਫੌਜੀ ਸਾਹਿਬ ਕਹਿੰਦੇ ਖਾਸ ਕਰਕੇ ਦਿਖਾਉਣਾ ਵੀ ਜ਼ਿਆਦਾਤਰ ਜਿਹੜੀ ਸੰਭਾਲ ਆ, ਸੰਭਾਲ ਮਾਤਾ ਹੋਰੀਂ ਕਰਦੇ ਆ ਪਸ਼ੂਆਂ ਦੀ, ਹੈ ਨਾ। ਨਾਮ ਤੇ ਨੰਬਰ ਦੱਸ ਦਿਓ ਜੀ ਪਹਿਲਾਂ।
ਹਾਂਜੀ, ਮੇਰਾ ਨਾਮ ਸੰਜੇ ਸਿੰਘ, ਪਿੰਡ ਇਸਮਾਇਲਪੁਰ, ਜ਼ਿਲ੍ਹਾ ਤੇ ਤਹਿਸੀਲ ਅੰਬਾਲਾ ਤੇ ਹਰਿਆਣਾ।
ਹਰਿਆਣੇ 'ਚ ਹੀ ਆ ਗਿਆ ਜੀ, ਹਨਾ?
ਹਾਂਜੀ।
ਤੇ ਬਾਕੀ ਜੇ ਗੱਲ ਕਰ ਲਈਏ, ਆਪਣਾ ਪੁਰਾਣਾ ਕੰਮ ਹੀ ਹੈ ਜੀ ਪਸ਼ੂਆਂ ਦਾ, ਵਪਾਰ ਦਾ ਕਹਿ ਲਈਏ।
ਪੁਰਾਣੇ ਵਾਲੇ ਤਾਂ ਇਹ ਖੜੇ, ਆਪਾਂ ਤਾਂ ਸ਼ੌਂਕ ਵਜੋਂ ਕਰਨ ਲੱਗੇ ਆ 2-2.5 ਸਾਲ ਜਦੋਂ ਆਪਣਾ। ਬਸ ਮੈਂ ਵੀ ਜੌਬ ਕਰਦਾ, ਬਾਕੀ ਮਾਤਾ ਹਣ ਇੱਥੇ ਮੇਰੇ ਸਾਂਭਦੇ ਆ, ਉਹ ਮੇਰਾ ਬੰਦਾ ਖੜਿਆ, ਭਤੀਜਾ ਖੜਿਆ, ਇਹ ਭਰਾ ਮੇਰੇ ਇਟਲੀ ਤੋਂ ਆਏ ਹੋਏ ਦੋਵੇਂ, ਇਹ ਸਭ ਤੋਂ ਛੋਟਾ, ਇਸ ਤੋਂ ਵੱਡਾ, ਉਹ ਬੜਾ ਭਰਾ ਮੇਰਾ, ਉਹ ਦੁਕਾਨ ਵਾਲਾ, ਉਹ ਵੀ ਇੱਥੇ ਰਹਿੰਦੇ, ਉਹਦਾ ਮੱਝਾਂ ਨਾਲ ਕੋਈ ਮਤਲਬ ਨਹੀਂ।
ਠੀਕ ਹੈ ਗੱਲ। ਠੀਕ ਹੈ ਗੱਲ।
ਹਾਂਜੀ, ਬਸ।
ਤੇ ਬਾਕੀ ਉਹੀ ਗੱਲ ਆ, ਜਿਵੇਂ ਅਕਸਰ ਮੈਂ ਤੁਹਾਨੂੰ ਕਹਿਣਾ ਹੁੰਦਾ ਨਾ, ਮੰਨ ਲਓ ਵੀ ਸ਼ੌਂਕ ਦਾ ਮੁੱਲ ਨਹੀਂ ਹੁੰਦਾ। ਉਹੀ ਗੱਲ ਆ ਵੀ ਦੋ ਦੋ ਤਾਂ ਜੌਬਾਂ ਹੋ ਗਏ, ਜਿਵੇਂ ਆਰਮੀ ਦੇ ਵਿੱਚੋਂ ਰਿਟਾਇਰ ਹੋ ਗਏ ਜੀ ਆਪਾਂ, ਹੁਣ ਮੇਰਾ ਖਿਆਲ ਆ ਹਰਿਆਣਾ ਪੁਲਿਸ ਚ ਆ ਗਏ ਨਾ।
ਹਾਂਜੀ।
ਪਰ ਸ਼ੌਂਕ ਦੇ ਮਾਰੇ ਉਹੀ ਗੱਲ ਆ ਵੀ ਸ਼ੌਂਕ ਦਾ ਮੁੱਲ ਕੋਈ ਨਹੀਂ ਜੀ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਜ਼ਿਆਦਾ ਸਾਂਭ ਸੰਭਾਲ ਮਾਤਾ ਹੋਰੀਂ ਕਰਦੇ ਨੇ।
ਮਾਤਾ ਹਣ ਕਰਦੇ, ਉਹ ਨੌਕਰ ਹੈਗਾ ਮੇਰਾ, ਬਸ ਬਾਕੀ ਇਹੀ ਆ।
ਠੀਕ ਹੈ ਗੱਲ।
ਹਾਂਜੀ ਜੀ।
ਤੇ ਸ਼ੁਰੂਆਤ ਐਸੀ ਮੱਝ ਤੋਂ ਕਰ ਲਈਏ ਆਪਾਂ?
ਹਾਂਜੀ।
ਮਾਰ ਦੇ ਲੱਭੀ ਕੈਮਰਾ, ਟਿਕਾ ਕੇ ਇਹ ਦਿਖਾ ਦੇ। ਤੇ ਬਾਕੀ ਮਾਤਾ ਜੀ ਨਾਲ ਗੱਲਬਾਤ ਤੁਹਾਡੀ ਕਰਾ ਦਾਂਗੇ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਜੀ, ਜਿਵੇਂ ਪੁੱਤਰ ਆਪਾਂ ਕਹਿ ਲਈਏ ਵੀ ਦੋ ਦੋ ਜੌਬਾਂ ਹੋ ਗਈਆਂ।
ਹਾਂਜੀ।
ਤੇ ਨਾਲ ਨਾਲ ਹੋ ਗਿਆ ਮੱਝਾਂ ਦਾ ਸ਼ੌਂਕ, ਕਦੇ ਰੋਕਿਆ ਨਹੀਂ ਫਿਰ?
ਬਸ ਸ਼ੌਂਕ ਆ ਜੀ, ਸ਼ੌਂਕ ਕਰਕੇ ਜੀ।
ਠੀਕ ਹੈ ਗੱਲ, ਸ਼ੌਂਕ ਦਾ ਕੋਈ ਮੁੱਲ ਨਹੀਂ ਜੀ।
ਹਾਂ, ਸ਼ੌਂਕ ਦਾ ਸ਼ੌਂਕੀ ਹੋ ਜੀ।
ਤੇ ਜ਼ਿਆਦੇ ਸਾਂਭ ਸੰਭਾਲ ਜਿਵੇਂ ਮੈਂ ਮੰਨ ਲਓ ਤੁਹਾਨੂੰ ਦੱਸਿਆ ਵੀ ਮਾਤਾ ਹੋਰੀਂ ਕਰਦੇ ਆ, ਬਾਈ ਵਰਗੇ ਤਾਂ ਪਟਿਆਲੇ ਰਹਿੰਦੇ ਆ।
ਹਾਂ, ਡਿਊਟੀ ਪਰ, ਹਾਂ ਜੀ।
ਪਸ਼ੂ ਲਿਆ ਕੇ ਬੰਨ੍ਹ ਇੱਥੇ ਦਿੰਦੇ ਆ ਤੁਹਾਨੂੰ ਸੰਭਾਲ ਕਰਨ ਵਾਸਤੇ।
ਆ ਬਸ ਦੇਖਭਾਲ ਕਰੀ ਜਾ।
ਠੀਕ ਹੈ ਜੀ।
ਹਾਂ।
ਤੇ ਬਾਕੀ ਕਹੂੰਗਾ ਆਨੰਦ ਵਾਲਾ ਕੰਮ ਆ ਜੀ, ਹਨਾ?
ਹਾਂਜੀ।
ਆ ਮੇਨ ਗੱਲ ਆ ਵੀ ਇਹ ਸਟ੍ਰੈਸ ਫ੍ਰੀ ਰੱਖਦੀਆਂ ਨੇ ਬੰਦੇ ਨੂੰ।
ਹਾਂਜੀ।
ਆ ਜ਼ਿਆਦਾਤਰ ਮੰਨ ਲਓ ਇਹ ਸਟ੍ਰੈਸ ਫ੍ਰੀ ਰੱਖਦੀਆਂ ਨੇ, ਕਿਉਂਕਿ ਟੈਨਸ਼ਨ ਵਾਲਾ ਕੰਮ ਨਹੀਂ ਹੋਊਗਾ ਜ਼ਿੰਦਗੀ 'ਚ ਕਦੇ ਵੀ, ਜਿਹੜੇ ਸੱਜਣ ਦਾ ਬਾਈ ਪਸ਼ੂਆਂ ਨਾਲ ਪਿਆਰ ਹੋਊਗਾ ਨਾ।
ਬਿਲਕੁਲ ਜੀ, ਬਿਲਕੁਲ।
ਤੇ ਨੰਬਰ ਦੱਸ ਦਿਓ ਤੁਹਾਡਾ, ਫੋਨ ਨੰਬਰ।
ਨੰਬਰ ਮੇਰਾ ਜੀ 8289001101।
ਤੇ ਇੱਕ ਵਾਰੀ ਲੱਭੀ ਸਾਰੀਆਂ ਤੇ ਕੈਮਰਾ ਦੜਾ ਦੇ ਖੜਾ ਖੜਾ ਇੱਥੋਂ, ਸਾਰਾ ਪਸ਼ੂ ਧਨ ਹਰਿਆਣੇ ਦਾ ਰਹੂਗਾ ਜੀ?
ਹਾਂਜੀ, ਸਾਰਾ।
ਗਾਰੰਟੀ ਵਾਲਾ ਕੰਮ ਹੀ ਆ।
ਬੋਲਣ ਦੀ ਲੋੜ ਹੀ ਨਹੀਂ ਹੈ।
ਠੀਕ ਹੈ ਗੱਲ, ਆਪੇ ਬੋਲਣਗੇ।
ਆਪੇ ਬੋਲਣਗੇ।
ਠੀਕ ਹੈ ਗੱਲ। ਆ ਜਾ ਲੱਭੀ ਫਿਰ ਇੱਕ ਨੰਬਰ ਵਾਲੀ ਆ ਝੋਟੀ ਤੇ ਮਾਰ ਕੈਮਰਾ, ਅਡਰ ਕਰਾ ਦੇ ਚੈੱਕ ਇੱਕ ਵਾਰੀ ਇਹਦਾ ਤੇ ਕੱਦ ਕਾਠ ਚੈੱਕ ਕਰਾ ਦੀਂ। ਫੁੱਲ ਵੱਡੇ ਕੱਦ ਕਾਠ ਚ ਆ ਗਈ, ਨਾਲ ਖੜ ਕੇ ਤੁਹਾਨੂੰ ਆਈਡੀਆ ਜਿਹਾ ਕਰਾ ਦੂੰਗਾ। ਸੂਆ ਕਿਹੜਾ ਸੂਆ ਕਿਹੜਾ ਰਹੂਗਾ ਜੀ ਇਹਦਾ?
5.5 ਫੁੱਟ ਤਾਂ ਹਾਈਟ ਹੋਊਗੀ। ਇਹਦਾ ਜੀ ਤੀਜਾ ਜੀ।
ਤੀਜਾ ਸੂਆ। ਕਿੰਨੇ ਦਿਨ ਦੀ ਸੂਈ ਹੋਗੀ?
ਇਹ ਬੱਚਾ ਇਹ ਹੈ ਮੇਰੇ ਖਿਆਲ ਅੱਜ 11 ਕੁ ਦਿਨ ਦੀ ਹੋਈ ਆ।
ਦੁੱਧ ਹਾਜ਼ਰ ਕਿੰਨਾ ਜੀ ਇਹਦੇ ਕੋਲੇ?
ਇਹਦਾ 17 ਲੀਟਰ ਹੈ ਜੀ ਇਸ ਟਾਈਮ ਪੂਰਾ।
17 ਲੀਟਰ ਹਾਜ਼ਰ ਦੁੱਧ। ਲੀਟਰ ਚਾਹੇ ਆਪਦਾ ਲਿਆਵੇ ਕੋਈ?
ਹਾਂ, ਆਪ ਦਾ ਲਿਓ।
ਤਸੱਲੀ ਕਰਾ ਕੇ ਦੇਵਾਂਗੇ।
ਬਿਲਕੁਲ।
ਠੀਕ ਹੈ ਗੱਲ, ਤੋਰ ਦੋ ਜੀ ਖੋਲ ਕੇ।
ਖੋਲਿਓ।
ਤੇ ਸੂਆ ਰਹੂਗਾ ਤੀਜਾ ਤੇ ਵੱਡੀ ਵਾਲਾ ਤਾਂ ਇਹਦਾ ਮੈਂ ਕਹੂੰਗਾ ਕੋਈ ਲੇਖਾ ਨਹੀਂ ਹੈਗਾ। ਫੁੱਲ ਵਿਸ਼ਾਲ ਮੱਝ ਆ ਗਈ। 17 ਲੀਟਰ ਦੁੱਧ ਇਹਦੇ ਕੋਲੇ ਆ ਗਿਆ ਮੰਨ ਲਓ ਅੱਜ ਤਿਆਰੀ ਦਾ। ਮੈਲੇ ਮੂਲੇ ਤਾਂ ਨਹੀਂ ਲੱਗੀ ਜੀ ਅਜੇ?
ਨਾ ਜੀ, ਅਜੇ ਕੁਛ ਨਹੀਂ ਲੱਗੀ।
ਕਿੰਨਾ ਦੁੱਧ ਪਾ ਦੂਗੀ ਪੀਕ ਲੈਵਲ ਤੇ?
ਦੁੱਧ ਦੇਖੋ ਜੀ, 20 ਤਾਂ ਜਾਣਾ ਚਾਹੀਦਾ, 20 ਪਲੱਸ ਤਾਂ ਜਾਣਾ ਚਾਹੀਦਾ, 20
ਵੀ ਚੱਲ 3 ਕਿਲੋ ਮੰਨ ਲਈਏ।
ਫਿਰ ਕੀ ਫਾਇਦਾ ਫਿਰ?
ਹਾਂਜੀ, 20 ਕਿਲੋ ਵੀ ਘੱਟ ਤੋਂ ਘੱਟ 3 ਕਿਲੋ। ਕੇਰਾਂ ਹੋਰ ਘੁਮਾ ਦੇ ਚੋਬਰਾ, ਘੁਮਾਈ ਚੱਲ, ਘੁਮਾਈ ਚੱਲ, ਥੱਕਣ ਨਹੀਂ ਦਿੰਦੇ ਤੈਨੂੰ, ਐਨ ਦਿਖਾ ਦੇ ਟਿਕਾ ਕੇ ਜੇ ਚੰਗੀ ਤਰ੍ਹਾਂ। ਤੇ ਰੇਟ ਇਹਦਾ ਕੀ ਰਹੂਗਾ ਫੌਜੀ ਸਾਹਿਬ?
ਰੇਟ ਇਹਦਾ ਇਹ ਜਿਹੜਾ ਬੰਦਾ ਕੋਈ ਆਪਣਾ ਏਡੀ ਵੱਡੀ ਮੱਝ ਲੈਣਾ ਚਾਹੁੰਦਾ ਹੋਵੇ ਤਾਂ ਫੋਨ ਤੇ ਕਰਾਂਗੇ ਇਹਦਾ ਰੇਟ ਵੀ।
ਇਹਦਾ ਕੱਲੀ ਦਾ ਹੀ ਫੋਨ ਤੇ ਹੋਊਗਾ?
ਇਹਦਾ ਕੱਲੀ ਦਾ ਫੋਨ ਤੇ।
ਤੇ ਬਾਕੀ ਸਾਰੀਆਂ ਦਾ ਕਹਿ ਲਈਏ?
ਬਾਕੀਆਂ ਦਾ ਆਪਾਂ ਇੱਥੇ।
ਬਾਕੀ ਦਾ ਕੱਲੀ ਕੱਲੀ ਦਾ ਵੀਡੀਓ 'ਚ। ਤੇ ਚਵਾਈ ਦੀ ਕਿਵੇਂ ਰਹੂਗੀ ਜੀ?
ਚੁਆਈ ਦੀ ਤਾਂ ਮੈਂ ਜੀ ਗੱਲ ਹੀ ਛੱਡ ਦੋ।
ਅਸਲਾ ਪੂਰੀ, ਜਿੱਦਾਂ ਦਾ ਥਣ ਉਦਾਂ ਦੀ ਚਵਾਈ ਲੱਗੀ ਆ।
ਬਿਲਕੁਲ ਸਹੀ ਹੈ ਜੀ।
ਮੋਟੀ ਕਹਿ ਲਈਏ, ਫੁੱਲ ਚਵਾਈ।
ਐਨ ਵਧੀਆ ਜੀ।
ਤੇ ਇਹਦਾ ਰੇਟ ਆ ਜਿਹੜਾ, ਇਹਦਾ ਰੇਟ ਫੌਜੀ ਸਾਹਿਬ ਕਹਿੰਦੇ ਨਾ ਕੱਲੀ ਦਾ ਫੋਨ ਤੇ ਕਰ ਲਾਂਗੇ। ਆ ਗਈ ਫੁੱਲ ਵੱਡੀ, ਛੋਟੀ ਇਹਨੂੰ ਕੋਈ ਸੱਜਣ ਮੰਨ ਨਾ ਲਵੇ। ਤੇ ਢਾਂਚਾ ਕਮਾਲ ਦਾ ਰੱਖਦੀ ਆ। ਉੱਤੋਂ ਲੱਭੀ ਇੱਥੋਂ ਚੌੜਾਈ ਚੈੱਕ ਕਰਾ ਦੀ, ਇੰਨੀ ਕੁ ਚੌੜਾਈ ਆ ਗਈ, ਉੱਚੀ ਆ ਗਈ ਫੁੱਲ।
ਚੌੜੀ ਬਹੁਤ ਆ
ਤੇ ਲੇਵਾ ਜਮਾ ਠੋਸ ਰੱਖਦੇ ਆ, ਜਿੱਦਾਂ ਦਾ ਮੈਂ ਤੁਹਾਨੂੰ ਰਿਕਮੈਂਡ ਕਰਦਾ ਹੁੰਦਾ, ਜਿੱਦਾਂ ਦਾ ਨਾ ਗਾਵਾਂ ਨੂੰ ਲੇਵਾ ਲੱਗਿਆ। ਉਰਲੇ ਬੰਨੇ ਗਾੜੀ ਕਰਾ ਦੀ ਚੈੱਕ। ਤੇ ਇਹਦਾ ਜਿਹੜਾ ਰੇਟ ਆ, ਇਹਦਾ ਰੇਟ ਕਹਿੰਦੇ ਕੱਲੀ ਦਾ ਫੋਨ ਤੇ ਹੋ ਜੂ। ਬੱਚੇ ਚੰਗੇ ਪਾਉਣ ਵਾਲੀ ਮੱਝ ਆ, ਕੁਆਲਿਟੀ ਵਾਲੀ ਮੱਝ ਆ ਗਈ, ਜਿਹੜੇ ਸੱਜਣ ਨੇ ਬਰੀਡ ਤਿਆਰ ਕਰਨੀ ਆ। ਤੇ ਹੁਣ ਲੱਭੀ ਪਹਿਲਾਂ ਇਹਦੇ ਅਡਰ ਤੇ ਮਾਰ ਦੇ ਯਾਰ ਕੈਮਰਾ, 2 ਨੰਬਰ ਵਾਲੀ ਦਾ ਗੈਪ ਚੈੱਕ ਕਰਾ ਦੇ ਇੱਕ ਵਾਰੀ। ਤੇ ਇਦੂੰ ਬਾਅਦ ਇਹਦੀ ਬਾਡੀ ਤੇ ਮਾਰ ਦੀਂ ਕੈਮਰਾ ਪਸਾਂ ਤੋਂ, ਤਸੱਲੀ ਕਰਾ ਦੀ ਪੂਰੀ ਫੁੱਲ। ਆ ਜਾ ਚੋਬਰਾ, ਖੋਲ ਲਾ, ਨਾਲ ਨਾਲ ਘੁਮਾਈ ਚੱਲਿਆ ਕਰ। ਇਹਦਾ ਸੂਆ ਜੀ?
ਇਹ ਵੀ ਤੀਜੇ ਹੀ ਹੈ ਜੀ, ਮਾਲਕ ਤਾਂ ਦੂਸਰੇ ਕਹਿੰਦੇ।
ਠੀਕ ਹੈ। ਆ ਨਾਲੇ ਕਹਿੰਦੇ ਹਰਿਆਣੇ 'ਚ ਤੀਜੇ ਸੂਏ ਮੱਝ ਹੀ ਨਹੀਂ ਹੁੰਦੀ।
ਨਾ ਜੀ, ਆਪਾਂ ਵੇਚਦੇ ਜੀ, ਹੁੰਦੀ ਜੇ ਆਪਾਂ ਜੇ ਚੌਥੇ ਵੀ ਲਿਆਵਾਂਗੇ, ਚੌਥੇ ਵੀ ਕਹਾਂਗੇ ਜੀ।
ਨਹੀਂ, ਕਈ ਭਰਾ ਮੈਂ ਸੁਣਿਆ ਕਹਿੰਦੇ ਵੀ ਦੂਜੇ ਤੱਕ ਦੀ ਇਹ ਮੱਝ ਆ।
ਉਹ ਤਾਂ ਲੋਕਾਂ ਨੂੰ ਐਵੇਂ ਇੱਕ ਗਲਤ ਜਿਹੀ ਗੱਲ ਕਰਨ ਵਾਲੀ ਗੱਲ ਹੁੰਦੀ, ਉਹ ਆਪਣੇ ਲਵੇ ਹੈ ਨਹੀਂ।
ਉਹੀ ਗੱਲ ਆ ਵੀ ਤੀਜੇ, ਚੌਥੇ, ਪੰਜਵੇਂ ਮੁੱਕਦੀਆਂ ਨਹੀਂ ਹਨਾ, ਹੈਗੀਆਂ ਤਾਂ ਇੱਥੇ ਹੀ ਨੇ ਸਾਰੀਆਂ।
ਬੰਦੇ ਬੰਦੇ 'ਚ ਫਰਕ ਆ, ਧੰਦੇ ਧੰਦੇ 'ਚ
ਗੈਪ ਚੈੱਕ ਕਰਾ ਦੀ ਲੱਭੀ ਇੱਕ ਵਾਰੀ ਇਹਦਾ, ਕਿਉਂਕਿ ਥੱਲੋਂ ਜਿਹੜਾ ਗੈਪ ਆ ਬੜਾ ਕਮਾਲ ਦਾ ਰੱਖਦੇ ਆ। ਕਿੰਨੇ ਦਿਨ ਬਾਕੀ ਨੇ ਜੀ ਇਹਦੇ?
ਇਹਦੇ ਜੀ ਅਜੇ ਉੱਪਰ ਉੱਪਰ ਤੋਂ ਤਾਂ ਅਜੇ ਆਈ ਨਹੀਂ ਹੈਗੇ, ਹਿਸਾਬ ਤਾਂ ਹੈ ਹੀ ਨਹੀਂ ਅਜੇ।
ਠੀਕ ਹੈ ਗੱਲ, ਟੋਏ ਟੂਏ ਪਾਏ ਨਹੀਂ ਹਨਾ, ਪੁੜੇ ਪਾੜੇ ਢਿੱਲੇ ਨਹੀਂ ਕਰੇ ਕਹਿ ਲਈਏ। ਠੇਠ ਪੰਜਾਬੀ ਚ ਜਿਵੇਂ ਸਾਡੇ ਮਲਵਈ ਚ ਕਹਿੰਦੇ ਆ ਵੀ ਪੁੜੇ ਜਿਹੇ ਢਿੱਲੇ ਕਰ ਲੂ ਮੱਝ ਜਦੋਂ ਸੂਣ ਦੇ ਨੇੜੇ ਆ ਜਾਂਦੀ ਆ।
ਹਾਂ।
ਥਣਾਂ ਦੀ ਗਾਰੰਟੀ ਦੇ ਦਾਂਗੇ ਗੱਭਣਾਂ ਦੀ?
ਮੈਂ ਕਿਹਾ ਟੈਨਸ਼ਨ ਨਾ ਲਿਓ ਜੀ ਕਿਸੇ ਵੀ ਚੀਜ਼।
ਕਿੰਨਾ ਦੁੱਧ ਚ ਪਾਊਗੀ?
ਜ਼ਿਆਦਾ ਨਹੀਂ ਮੈਂ ਕਹਿੰਦਾ ਹੈਗਾ।
ਹਾਂਜੀ।
ਕਹਿਣ ਨੂੰ ਤਾਂ ਸਾਰੇ ਹਰਿਆਣੇ ਵਾਲੇ ਕਹਿ ਹੀ ਦਿੰਦੇ, ਕਹਿੰਦੇ ਵੀ 20 ਪਾਉਂਦੀ ਆ, ਪਰ 18 ਤੋਂ ਤਾਂ ਥੱਲੇ ਰਹਿੰਦੀ ਨਹੀਂ।
ਨਾ ਉਹੀ ਗੱਲ ਆ, ਕਹਿੰਦੇ ਦੁੱਧ ਤਾਂ
ਦੇ ਦੇ, 22 ਵੀ ਦੇ ਦੇ, 21 ਵੀ ਦੇ ਦੇ,
ਵਪਾਰੀ ਦੀ ਕਹਿੰਦੇ ਜੀਭ 'ਚ ਹੀ ਹੁੰਦਾ, ਉਹ ਦੇਣਾ ਪਸ਼ੂ ਨੇ ਹੁੰਦਾ ਨਾ।
ਨਹੀਂ ਹੈਗੇ ਭਰਾਵਾ।
ਠੀਕ ਹੈ ਗੱਲ। ਆ ਜਾ ਲੱਭੀ, ਉਰਲੇ ਬੰਨੇ ਲਿਆ ਕੈਮਰਾ ਤੇ ਸਾਈਡ ਸੂਡ ਤੋਂ ਕਰਾ ਦੀ ਚੈੱਕ। ਗੱਭਣ ਦਾ ਨਹੀਂ ਪਤਾ ਕਿਹੜੇ ਸੀਮਨ ਤੋਂ ਜੀ?
ਇਹ?
ਹਾਂਜੀ।
ਨਾ ਜੀ, ਇਤਨੀ ਮੈਸਾਂ ਆਵਾਂ ਫਿਰ ਕਿਹੜੀ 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 ਦਾ
ਠੀਕ ਹੈ ਗੱਲ। ਤੇ ਪਛਾਣ ਤੋਂ ਲੱਭੀ ਬਾਡੀ ਚੈੱਕ ਕਰਾ ਦੀ। ਫੌਜੀ ਸਾਹਿਬ ਦੀ ਨਾ ਅੱਜ ਤਸੱਲੀ ਆ ਜਿਹੜੀ ਆਪਾਂ ਨੂੰ ਕਰਾ ਕੇ ਜਾਣੀ ਆ ਹਰੇਕ ਪੱਖ ਤੋਂ। ਤੇ ਦਿਨ ਆਈਡੀਆ ਕੋਈ ਕੱਢ ਦੂ ਪੰਜ ਹਫਤਾ?
ਹਾਂ, ਕੱਢ ਦੂਗੀ, ਉੱਪਰ ਤੇ ਤਾਂ ਆਈ ਨਹੀਂ ਜੀ ਇਹਦੇ ਦੇਖੋ।
ਪੈਸੇ ਕਿੰਨੇ ਲਵਾਂਗੇ ਜੀ ਇਹਦੇ? ਉਰਲੇ ਬੰਨੇ।
ਪੈਸੇ ਤੇ ਬਿਲਕੁਲ ਜਾਇਜ਼ ਸੇ ਲਏਂਗੇ ਜੀ।
ਹਾਂਜੀ।
ਜਾਇਜ਼ ਜੇ ਪੈਸੇ ਲਵਾਂਗੇ।
ਕਿੰਨੇ ਪੈਸੇ ਲਵਾਂਗੇ ਜਮੀ?
ਇਹਦਾ ਮੁੱਲ ਹੋਊਗਾ ਜੀ 1,85,000 ਰੁਪਏ।
ਓਕੇ।
ਕੋਈ ਵੀਰ ਵਿਚਾਰਾ ਕੋਈ 84 ਵੀ ਨਾ ਸੋਚ ਕੇ ਆਏ।
ਵੀ ਮੁੱਲ ਫਿਕਸ ਰਹੂਗਾ, ਜਿਹੜੀ ਦਾ ਜਿੰਨਾ ਮੁੱਲ ਹੋ ਗਿਆ।
ਹਾਂ।
ਉਹ ਜੋ ਛੋਟ ਹੀ ਆ ਵੀ ਫੌਜੀ ਸਾਹਿਬ ਤੁਹਾਨੂੰ 100 ਕਰ ਦੇਣ, 500 ਕਰ ਦੇਣ,
ਉਹ ਆਏ ਦਾ ਮਾਣ ਤਾਣ, ਉਹ ਅਲੱਗ ਗੱਲ ਆ। ਬਾਕੀ ਮੁੱਲ ਉਹ ਟਪਾਰਾ ਨਹੀਂ ਕਰਦਾ ਹੈਗਾ।
ਪਰ ਜਿਹੜਾ ਮੁੱਲ ਆ,
ਹਾਂ, ਜਾਇਜ਼ ਮੁੱਲ ਕਰਾਂਗੇ, ਕੋਈ ਗਲਤ।
ਕਿੰਨਾ ਦੁੱਧ ਚਵਾ ਸਕਦੀ ਆ ਇਹ?
ਮੈਂ ਕਹਿ ਰਿਹਾ ਵੀ ਮੁੱਲ ਦਾ 20 ਤੋਂ ਉੱਪਰ ਦੀ ਮਾਲਕ ਜਿਹੜੀ ਗੱਲ ਕਹਿ ਰਹੇ ਆ, ਪਰ 18 ਤੋਂ ਥੱਲੇ ਦਾ ਰਹਿਣ ਦਾ ਮਤਲਬ ਹੀ ਨਹੀਂ ਹੈਗਾ।
ਠੀਕ ਆ ਗੱਲ ਵੀ ਘੱਟ ਤੋਂ ਘੱਟ 18 ਮੰਨ ਕੇ ਆ ਜੇ ਭਰਾ ਜਿਹੜਾ ਵੀ ਆਊਗਾ।
ਇੱਕ ਲੋਕੀ ਕਹੀ ਜਾਂਦੇ ਵੀ ਹਾਂ ਦੁੱਧ ਕੱਢਦੀ ਆ, ਵੀ ਮੇਰੇ ਕੋਲ ਕੱਢਦੀ, ਜਿਹੜਾ ਬੰਦਾ ਕਹਿੰਦਾ ਨਹੀਂ ਨਾ ਇੰਨਾ ਇੰਨਾ ਦੁੱਧ ਨਹੀਂ ਕੱਢਦੀ, ਮੇਰੇ ਕੋਲ ਆਓ।
ਚਲੋ ਐਂ ਤਾਂ ਦੁਨੀਆ 10 ਰੰਗੀ ਆ, ਜਿੱਤ ਨਹੀਂ ਸਕਦੇ।
ਬਥੇਰੇ ਕਹਿ ਦਿੰਦੇ ਉਹ ਤਾਂ।
ਆ ਜਾ ਲੱਭੀ ਤੀਜੇ ਨੰਬਰ ਤੇ, ਖੋਲ ਚੋਬਰਾ। ਇਹ ਸੂਈ ਆ ਕਿ ਗੱਭਣ?
ਇਹ ਗੱਭਣ ਆ ਜੀ ਇਹ ਵੀ।
ਇਹ ਵੀ ਗੱਭਣ ਆ। ਸਾਈਡ ਪਾਸਾ ਤਾਂ ਨਹੀਂ ਕਰਦੀ?
ਇਹ ਦੇਖੋ ਥੋੜਾ ਜਿਹਾ ਇੱਕ ਭਲ ਜੀ ਜਿਵੇਂ ਕਹਿ ਦੋ ਨਾ, ਉਹ ਚੀਜ਼ ਹੋ ਰਹੀ ਹੈ ਇਹਦੇ ਤੇ।
ਠੀਕ ਆ ਜੀ।
ਵੀਡੀਓ ਮੇਰੇ ਕੋਲ ਪਈ ਆ ਉਦੋਂ ਦੀ, ਉਦੋਂ ਬਿਲਕੁਲ ਠੀਕ ਸੀ।
ਉਦੋਂ ਬਿਲਕੁਲ ਸਾਫ਼ ਤੀ ਥੱਲੇ?
ਹਾਂ, ਬਿਲਕੁਲ।
ਉਹ ਵੀਡੀਓ ਦਿਖਾ ਦਾਂਗੇ ਆਪਾਂ ਹਨਾ, ਜਿਹੜਾ ਭਰਾ ਲੈਣ ਆਊਗਾ।
ਮਾਰੀਏ
ਤੇ ਬਾਕੀ ਸੱਜਣੋ ਇੱਥੋਂ ਕੁਆਲਿਟੀ ਕਰ ਸਕਦੇ ਹੋ ਚੈੱਕ। ਬਾਈ ਸੂਆ ਕਿਹੜਾ ਸੂੰਦੀ ਆ ਇਹ?
ਇਹ ਦੂਜੇ ਆ ਜੀ।
ਦੂਜਾ ਸੂਆ।
ਇਹ ਦੂਜੇ।
ਕਿੰਨੇ ਦਿਨ ਕੱਢ ਦੂਗੀ ਜੀ?
ਇਹਦਾ ਵੀ ਬਸ ਇਹੀ ਆ ਜੀ, ਕੋਈ ਦਿਨ ਦੁਨ ਕਾ ਤੋਂ ਹਾਂ, ਹਫ਼ਤੇ ਦੇ ਅੰਦਰ ਅੰਦਰ ਅਜੇ ਮਤਲਬ ਕੋਈ ਹੈ ਨਹੀਂ ਸੂਣ ਵਾਲਾ, ਮਨ ਧਰ ਗਈ ਹੈ ਆ ਕੇ ਨਾ।
ਹਫ਼ਤੇ ਦੇ ਲਗਭਗ। ਠੀਕ ਆ ਜੀ।
ਮਨ ਧਰਿਆ ਹੋਇਆ।
ਤੇ ਬਾਕੀ ਥੱਲੋਂ ਜਿਵੇਂ ਸਾਈਡ ਪਾਸਾ ਲੱਗਦਾ, ਉਹਦੀ ਬਾਈ ਕਹਿੰਦਾ ਗਾਰੰਟੀ ਰਹੂਗੀ, ਸਾਫ਼ ਦੀ ਵੀਡੀਓ ਦਿਖਾ ਦਾਂਗੇ ਤੁਹਾਨੂੰ।
ਹਾਂ।
ਇਹ ਥੋੜੀ ਜਿਹੀ ਭਲ ਲੱਗ ਗਈ ਪਾਉਣ, ਪ੍ਰਮਾਣ ਜਿਹਾ ਦਿੰਦੀ ਆ ਵੀ ਜੈਨੂਅਨ ਦੂਜਾ ਸੂਆ।
ਦੂਸਰਾ ਜੀ।
ਹਾਂ, ਕਿਉਂਕਿ ਦੂਜੇ ਸੂਏ ਤੱਕ ਪਸ਼ੂ ਸਪੈਲਿੰਗ ਕਰਦਾ ਰਹਿੰਦਾ। ਕਿੰਨੇ ਦੁੱਧ ਦੀ ਰਿਪੋਰਟ ਆ ਜੀ ਇਹਦੀ?
ਇਹ ਪਹਿਲਣ ਦਾ 16 ਲੀਟਰ ਦਾ ਰਿਕਾਰਡ ਆ।
ਠੀਕ ਆ ਜੀ।
ਤੇ ਹੁਣ ਅੱਗੇ ਦੇਖੋ ਕੱਢੂ ਕਿੰਨਾ ਕੱਢੂ, ਹਾਂ, ਵੀ ਐਵੇਂ ਕਹਿ ਦਈਏ ਮੈਂ 25 ਕੱਢੂ, 28 ਕੱਢੂ, 20 ਕੱਢੂ, ਬਾਕੀ ਡੰਗਰ ਆਪਣੇ ਆਪ ਦੱਸ ਦਿੰਦਾ ਜਿਹੜੀ ਕੁਆਲਿਟੀ ਹੈ ਸਾਰਾ ਕੁਝ ਵੀ।
ਅੱਗੇ ਮਾਲਕ ਦੀ ਕੇਅਰ ਤੇ ਡਿਪੈਂਡ ਆ। ਤੇ ਬਾਕੀ ਅੱਗੇ ਉਹੀ ਗੱਲ ਆ ਵੀ ਜਿਹੜਾ ਸੱਜਣ ਖਰੀਦੂਗਾ ਉਹਦੀ ਕੇਅਰ ਤੇ ਡਿਪੈਂਡ ਆ। ਇੱਕ ਵਾਰੀ ਲੱਭੀ ਆ ਤਿੰਨਾਂ ਤੇ ਮਾਰ ਦੇ ਕੈਮਰਾ, ਤਿੰਨੇ ਇੱਕੋ ਨਾਲ ਦੀ ਆ ਗਈਆਂ ਤਕਰੀਬਨ। ਥੋੜੀ ਜਿਹੀ ਵੱਡੀ ਆ ਇੱਕ ਨੰਬਰ ਵਾਲੀ, ਬਾਡੀਆਂ ਜਮਾਂ ਐਨ ਸਿਰੇ ਹੀ ਆ ਗਈਆਂ ਤੇ ਦੁੱਧ ਦੀ ਰਿਪੋਰਟ ਵੀ ਚੰਗੀ ਆ। ਇਹਦਾ ਰੇਟ ਕੀ ਰਹਿਣਾ ਜੀ 3 ਨੰਬਰ ਵਾਲੀ ਦਾ?
ਇਹਦਾ 1.75 ਰਹੂਗਾ ਜੀ।
1,75,000।
ਬਿਲਕੁਲ ਜੀ।
ਤੇ ਹੁਣ ਮਾਰ ਕੈਮਰਾ ਲੱਭੀ 4 ਨੰਬਰ ਵਾਲੀ ਤੇ, ਇਹ ਆ ਗਈ ਮੇਰਾ ਖਿਆਲ ਸੂਈ ਹੋਈ ਆ ਜੀ।
ਇਹ ਪਹਿਲਣ ਆ ਜੀ, ਇਹ 3 ਕੁ ਦਿਨ ਦੀ ਸੂਈ ਹੋਈ ਆ।
ਪਹਿਲਣ ਕੱਟੀ?
ਹਾਂ, 3 ਦਿਨ ਦੀ ਸੂਈ ਹੋਈ।
ਥਣ ਤਾਂ ਬੜਾ ਕਮਾਲ ਦਾ ਲੱਗਿਆ ਪਹਿਲਣ ਦੇ ਹਿਸਾਬ ਨਾਲ, ਸਿੰਗੀ ਸੁੰਗੀ ਬੰਦ ਆ, ਓਵਰ ਫੈਟ ਨਹੀਂ ਮਿਲੂ ਕਿਤੇ ਵੀ।
ਨਾ ਜੀ।
ਐਨ ਫਿਟਿੰਗ ਵਾਲੀ। ਚੌਗੀ ਆ ਜੀ?
ਹਾਂਜੀ।
ਆਹ ਬਾਈ ਵਰਗੇ ਦੱਸੀ ਜਾਂਦੇ, ਕਹਿੰਦੇ ਚੌਗੀ ਆ, ਚੈੱਕ ਕਰੀ ਵੀ ਆ।
ਇਹ ਕੱਲ ਆਈ ਮੇਰੇ ਕੋਲ।
ਚਵਾਈ ਦੀ ਕਿਵੇਂ ਆ ਜੀ?
ਚਵਾਈ ਦੀ ਮੇਰੀ ਮਤਲਬ ਬਹੁਤ ਜ਼ਿਆਦਾ ਵਧੀਆ।
ਫੜਾਕੇ ਵਾਲਾ ਕੰਮ, ਮੋਟੀ ਚਵਾਈ ਕਹਿ ਲਈਏ ਪੂਰੀ।
ਕਿਸੇ ਦੇ ਵੀ ਡੰਗਰ 10 ਦੇ 10 ਖੜੇ ਆ।
ਠੀਕ ਆ ਜੀ।
10ਾਂ ਤੇ ਕਿਸੇ ਦੇ ਵੀ ਮਤਲਬ ਚੈੱਕ ਕਰ।
ਪਛਾਣ ਤੋਂ ਲੇਵਾ ਕਰਾ ਦੀ ਲੱਭੀ ਚੈੱਕ, ਠੋਸ ਹਵਾਨੇ ਚ ਆ ਗਈ ਬਿਲਕੁਲ। ਕਿੰਨੀ ਬੌਲੀ ਹੋਊ ਜੀ ਇਹਦੇ ਕੋਲੇ?
ਇਸ ਟਾਈਮ ਬੌਲੀ ਇਹਦੀ ਹੋਊਗੀ 8 ਲੀਟਰ ਹੋਊਗੀ।
8 ਦੇ ਲਗਭਗ। ਕਿੰਨਾ ਦੁੱਧ ਚਵਾ ਸਕਦੀ ਹੈ ਜੀ?
12 ਘੱਟ ਤੋਂ ਘੱਟ।
12 ਕਿਲੋ ਨਾ। ਆਹ ਜਿਹੜੇ ਹਿਸਾਬ ਨਾਲ ਜਾਤ, ਨਸਲ, ਕੁਆਲਿਟੀ ਆ।
ਜਾਂਦੇ ਵੀ 14 15 ਦੇ ਦਊ, ਪਰ ਆਪਾਂ ਜਿੰਨਾ ਖਾਇਆ ਓਨਾ ਕਹਿਣ ਨੂੰ ਤਾਂ ਜਿੰਨਾ।
ਠੀਕ ਆ। ਉਹੀ ਗੱਲ ਆ, ਫੌਜੀ ਸਾਹਿਬ ਕਹਿੰਦੇ ਵੀ ਆਪਾਂ ਨਾ ਕਿਲੋ 2 ਕਿਲੋ ਘੱਟ ਹੀ ਦੱਸਣਾ। ਥੋੜੀ ਜਿਹੀ ਐ ਨੂੰ ਕਰ ਦੇ ਜੋਬਰਾ, ਇਹ ਇੱਥੇ ਲਿਆ ਕੈਮਰਾ, ਇਹ ਇੱਥੋਂ ਕਰਾ ਦੇ ਚੈੱਕ ਇਹਨੂੰ। ਤੇ 12 ਕਿਲੋ ਬਾਈ ਕਹਿੰਦਾ ਦੇ ਦੂਗੀ, ਦੇ ਦੇ ਤੁਹਾਡੇ ਘਰੇ ਜਾ ਕੇ 14 ਦੇ ਦੇ, ਆਨੰਦ ਵਾਲਾ ਕੰਮ ਆ ਜਾਊਗਾ ਜੋ ਥੋੜਾ ਪਹੁੰਚ ਤਾਂ ਮੈਂ ਕਹੂੰਗਾ ਵੀ ਜਿੰਨਾ ਆਪਾਂ ਦੱਸਿਆ ਵੀ ਉਦੋਂ ਜ਼ਿਆਦਾ ਦੇਵੇ ਪਸ਼ੂ ਜਾ ਕੇ।
ਪਹਿਲਾਂ ਕੱਟੀਆਂ ਮੇਰੇ ਕੋਲ ਬਹੁਤ ਦੁੱਧ
ਇਹਦੇ ਪੈਸੇ ਕਿੰਨੇ ਲੈ ਲਾਂਗੇ ਜੀ?
ਇਹਦੇ ਬਿਲਕੁਲ ਜਾਇਜ਼ ਲੈਣੇ।
ਉਰਲੇ ਬੰਨੇ ਕਰ ਦੋ ਥੋੜੀ ਪਰਾਂ ਤੋਂ। ਕੀ ਰੇਟ ਰਹੂਗਾ ਇਹਦਾ?
ਬਿਲਕੁਲ ਜਾਇਜ਼।
ਹਾਂਜੀ।
1,38,000 ਰੁਪਏ।
1,38,000।
ਹਾਂਜੀ।
ਉਹ ਬਾਡੀ ਚੰਗੀ ਆ, ਮੇਲਾ ਲੁੱਟਣ ਵਾਲਾ ਸੀਨ ਹੀ ਆ।
ਵਧੀਆ ਮੈਂ
ਕਿਉਂਕਿ ਦੰਦੋਂ ਵੀ ਚੌਗੀ ਆ ਗਈ। ਲੱਭੀ, ਇੱਕ ਵਾਰੀ ਘੁਮਾ ਦੀ ਕੈਮਰਾ। ਦੰਦੋਂ ਵੀ ਚੌਗੀ ਰਹੂ, ਲੇਵਾ ਵੀ ਸੋਹਣਾ ਤੇ ਚਵਾਈ ਦੀ ਵੀ ਸੋਹਣੀ ਰਹੂਗੀ, ਜਿਹੜੇ ਹਿਸਾਬ ਨਾਲ ਇਹਨੂੰ ਥਣ ਲੱਗਿਆ। ਕਿਉਂਕਿ ਪਹਿਲਣ ਨੂੰ ਦੂਹਰਾ ਥਣ ਆ ਗਿਆ। ਨੰਬਰ ਇਹਦਾ ਚੌਥਾ ਆ ਗਿਆ ਜੀ, ਹਨਾ? ਕਿਉਂਕਿ ਬੰਦੇ ਕਨਫਿਊਜ਼ ਨਾ ਹੋ ਜਾਣ ਕਿਤੇ। ਲਾਈਨ ਕਾਫੀ ਲੰਬੀ ਆ ਆਪਣੇ ਕੋਲ, ਇਹਦਾ ਚੌਥਾ ਨੰਬਰ ਆ।
ਸਮਝਾ ਦਿਆਂਗੇ ਜਿਹੜਾ।
ਹੁਣ ਮਾਰ ਕੈਮਰਾ ਲੱਭੀ 5 ਨੰਬਰ ਵਾਲੀ ਤੇ, ਤੋਰ ਦੋ ਜੀ ਖੋਲ ਕੇ। ਸੂਆ ਬਾਈ ਇਹਦਾ?
ਇਹ ਪਹਿਲਣ ਆ ਜੀ।
ਇਹ ਵੀ ਪਹਿਲਣ, ਇਹ ਦੋਨੇ ਪਹਿਲਣ ਆ ਗਈਆਂ ਨਾ?
ਇੱਕ ਹੋਰ, ਦੋ ਹੋਰ ਅੰਦਰ ਖੜੀ ਪਹਿਲਣ।
ਠੀਕ ਆ ਜੀ। ਇਹ ਕਿੰਨੇ ਦਿਨ ਦਾ ਸੂਆ ਜੀ ਇਹਦਾ?
ਇਹਦਾ ਹੋ ਗਿਆ ਹੋਣਾ 7 ਕੁ ਦਿਨ ਦਾ ਹੀ ਹੋਊਗੀ, 7-8।
7-8 ਦਿਨ ਦਾ।
ਹਾਂ।
ਦੁੱਧ ਕਿੰਨਾ ਬਣਾ ਰਹੀ ਹੈ ਜੀ?
ਦੁੱਧ ਵੀ ਇੰਨਾ ਹੀ ਕਿ ਬਸ ਜਿੰਨੇ ਕੁ ਦਿਨ ਹੋ ਗਏ ਓਨਾ ਕੁ ਦੁੱਧ ਆ ਇਹਦਾ।
ਠੀਕ ਹੈ।
ਐਵੇਂ ਤੁਹਾਨੂੰ ਕਹਿ ਦਾਂ ਵੀ ਇਹਦਾ 10 ਕੱਢ ਰਹੀ ਆ, 20 ਕੱਢ ਰਹੀ ਆ, ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ, 7 ਤੋਂ 8 ਕਿਲੋ ਹੋਊਗਾ।
ਹਾਂ, ਮਤਲਬ ਉਹ ਆ ਵੀਰੇ GuRi ਕੇ ਵੀ ਨਾ ਸਾਫ਼ ਸੱਚੀ ਜਿਹੀ ਗੱਲ ਕਰਾਂ, ਕੋਈ ਉਹ।
ਠੀਕ ਹੈ ਜੀ। ਉਹ ਚਵਾਈ ਦੀ ਪੋਲੀ ਹੈ ਜੀ?
ਮੈਂ ਗੱਲ ਹੀ ਛੱਡ ਦੋ, ਉਹ ਤਾਂ ਗੱਲ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਉਹ ਸੁਭਾਅ ਦੀ ਠੰਡੀ ਲੱਗਦੀ ਹੈ ਨਾ।
ਹਾਂ।
ਤੇ ਇੱਥੋਂ ਕਰਾ ਦਿਓ ਚੈੱਕ। ਇਹਦਾ ਰੇਟ ਕੀ ਰਹਿਣ ਵਾਲਾ ਜੀ?
ਇਹਦਾ 1.30 ਕਰਨਾ।
ਇਹਦਾ 1,30,000 ਪਹਿਲਣ ਝੋਟੀ ਦਾ ਤੇ ਆ ਚਾਰ ਦੰਦ ਦਾ 1,38,000।
ਹਾਂਜੀ।
ਇਹ ਰੇਟ ਤਕਰੀਬਨ ਤਕਰੀਬਨ ਫਿਕਸ ਹੀ ਨੇ ਆਪਣੇ?
ਫਿਕਸ ਹੀ ਹੈ ਜੀ, ਕੋਈ ਮਾਣ ਤਾਣ ਮਨ ਜਾ ਕਰੂਗਾ ਕਰ ਦਿਆਂਗੇ, ਨਹੀਂ ਤਾਂ ਕੋਈ ਹੈ ਨਹੀਂ। ਪਹਿਲਾਂ ਹੀ ਬਥੇਰਾ ਮਾਣ ਤਾਣ ਕਰਿਆ ਹੋਇਆ ਆਪਣਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਕਹਿਣ ਦੀ ਲੋੜ ਹੀ ਨਹੀਂ ਹੈਗੀ।
ਆ ਜਾ ਲੱਭੀ ਅਗਲੇ ਨੰਬਰ ਤੇ ਹੁਣ ਚੋਬਰਾ ਮੱਝ ਖੋਲ ਲਾ। ਇਹਦਾ ਸੂਆ ਜੀ?
ਇਹ ਵੀ ਤੀਜੇ ਸੂਏ ਆ, ਬੱਚਾ ਚੁੰਘ ਗਿਆ ਤਾਂ ਦੇਖੋ ਥੱਲੇ ਉਹ ਕਰਕੇ ਨਾ।
ਠੀਕ ਹੈ ਜੀ।
ਮੇਰਾ ਬੰਦਾ ਕਿਤੇ ਗਿਆ ਸੀ, ਮੈਂ ਵੀ ਆਇਆ ਨਹੀਂ।
ਠੀਕ ਹੈ ਜੀ।
ਬਸ ਇਦਾਂ ਹੀ ਹੋ ਰਿਹਾ ਥੱਲੇ ਤੋਂ ਇਹ।
ਠੀਕ ਹੈ ਗੱਲ।
ਹਾਂ, ਇਹਦਾ ਤਾਂ ਚਲੋ ਹੁਣ ਜਦੋਂ ਇਹ ਸੈੱਟ ਜਿਹੀ ਹੋਊਗੀ ਫੇਰ ਹੀ ਦੇਖਾਂਗੇ, ਬਾਕੀ ਉਦਾਂ ਝੋਟੀ ਚੰਗੀ, ਬੱਚਾ
ਕਿੰਨੇ ਦਿਨ ਦਾ ਸੂਆ ਜੀ?
ਇਹ 4 ਕੁ ਦਿਨ ਆ, ਚਾਰ, ਅੱਜ ਚੌਥਾ ਦਿਨ ਆ।
ਕਿੰਨੀ ਬੌਲੀ ਹੈ ਜੀ ਇਹਦੇ ਕੋਲ?
ਬੌਲੀ ਇਸ ਟਾਈਮ ਇਹਦੀ ਵੀਰੇ 9-10, 9-10 ਹੋਊਗੀ।
ਕਿੰਨਾ ਦੁੱਧ ਚਵਾ ਦੂ ਜੀ ਪੀਕ ਲੈਵਲ?
ਘੱਟ ਤੋਂ ਘੱਟ 18।
ਓਕੇ।
ਹੈ ਤਾਂ ਉੱਪਰ ਦੀ ਗੱਲ ਆ ਦੇਖੋ।
ਠੀਕ ਹੈ ਜੀ। ਪਰ ਸਾਂਭੀ ਚੰਗੀ ਹੋਈ ਆ ਕਿਸੇ ਨੇ ਨਾ।
ਬਹੁਤ ਵਧੀਆ, ਮੈਂ ਕਹਿ ਰਿਹਾ ਜੀ ਮੈਂ।
ਐਨ ਪਿਆ ਸਰੀਰ, ਜਿਵੇਂ ਕਹਿ ਲਈਏ ਸੇਠਾਂ ਦਾ ਸਰ੍ਹਾਣਾ ਹੁੰਦਾ।
ਸੌਂਕ ਵਾਲੀ ਬਾਤ ਆ ਜੀ ਬਸ।
ਸਰੀਰ ਸਰੂਰ ਚੰਗਾ ਲੱਗਿਆ। ਇਹਦਾ ਰੇਟ ਜੀ?
ਹਾਂ, ਇਹਦਾ?
ਹਾਂਜੀ।
ਇਹਦਾ ਫਿਰ ਉਦੋਂ ਹੀ ਕਰ ਦਾਂਗੇ ਜਦੋਂ ਸੈੱਟ ਜਿਹੀ ਹੋਊਗੀ ਇਹ ਵੀ।
ਠੀਕ ਹੈ।
ਕਰਨਾ ਮੁੱਲ ਇਹਦਾ?
ਮੈਂ ਤਾਂ ਕਹਿੰਦਾ ਨਿਬੇੜ ਹੀ ਦਿੰਦੇ ਕੰਮ।
ਬਈ ਅੱਜ ਦਾ ਮੁੱਲ ਤਾਂ ਹੈਗਾ ਇਹਦਾ 1,75,000 ਰੁਪਏ।
ਠੀਕ ਹੈ।
ਫਿਰ ਸੈੱਟ ਹੋਊਗੀ, ਦੁੱਧ ਵਧੂਗੀ, ਉਦੋਂ ਦਾ ਮੁੱਲ
ਉਦੋਂ ਵਾਲਾ ਉਦੋਂ ਰਹੂਗਾ, ਅੱਜ ਵਾਲਾ ਮੁੱਲ ਆ ਇਹ। ਜੇ ਕੋਈ ਸੱਜਣ ਇੱਕ ਦੋ ਦਿਨਾਂ ਚ ਵੀਡੀਓ ਤੇ ਹੁਣ ਇਹਨੂੰ
ਬਾਕੀ ਉਹ ਕਿਸੇ ਨੂੰ ਟੈਨਸ਼ਨ ਲੈਣੇ ਦੀ ਲੋੜ ਨਹੀਂ ਹੈ।
ਠੀਕ ਹੈ ਜੀ।
ਜਿਸ ਤਰ੍ਹਾਂ ਵੀ ਹੈ, ਕੋਈ ਚੱਕਰ ਨਹੀਂ, ਮੈਂ ਮਾਲਕ ਬੈਠਾ।
ਠੀਕ ਹੈ ਗੱਲ, ਜਿੱਦਾਂ ਵੀ ਹੈਗੀ ਆ।
ਛੇਵੇਂ ਨੰਬਰ ਤੇ ਉਹ ਕੌਣ ਸੀ ਆ ਗਈ ਜੀ? ਸੱਤਵੇਂ?
ਹਾਂਜੀ, ਇਹ ਸੱਤਵੇਂ ਨੰਬਰ ਵਾਲੀ।
ਸੱਤਵੇਂ ਨੰਬਰ ਵਾਲੀ ਆ ਗਈ ਝੋਟੀ। ਇਹ ਵੀ ਪਹਿਲਣ ਆ ਜੀ।
ਇਹ ਵੀ ਪਹਿਲਣ ਆ?
ਪਹਿਲਣ ਆ।
ਇੱਕ ਸਿੰਗ ਉਹ ਹੋਇਆ ਹੋਇਆ ਇਹਦਾ ਨਾ।
ਹਾਂ, ਖੋਪਰੀ ਹੀ ਉਤਰ ਰਹੀ ਹੈ ਇਹ ਤੋਂ।
ਇਹਦਾ ਸੂਆ ਕਿੰਨੇ ਦਿਨ ਦਾ ਜੀ?
ਇਹਦਾ ਵੀ 4 ਕੁ ਦਿਨ, 4-5 ਦਿਨ ਦੀ ਆ ਜੀ ਇਹ ਵੀ।
ਕਿੰਨਾ ਇਹਦੇ ਕੋਲੇ ਬੋਲਾ ਹਾਜ਼ਰ ਆ ਜੀ?
ਇਹਦਾ ਉਸ 10 ਤੋਂ ਬਾਹਰ ਆ ਜੀ। ਬੱਚੇ ਵੀ ਦਿਖਾਵਾਂਗੇ ਜੀ ਆਪਾਂ, ਬੱਚਾ ਦਿਖਾ ਦਈਏ, ਨਾੜੂਆ ਲੱਗ ਰਿਹਾ ਸਾਰਾ ਕੁਝ।
ਠੀਕ ਹੈ ਜੀ। 10 ਕਿਲੋ ਤੋਂ ਬਾਹਰੇ।
ਹਾਂ, 10।
ਚੁਆਈ ਦੀ ਕਿਵੇਂ ਰਹੂਗੀ ਜੀ?
ਮੈਂ ਕਿਹਾ ਚੁਆਈ ਦੀ ਤਾਂ ਜੀ ਬਾਤ ਹੀ ਛੋੜ ਦੇ।
ਬਾਂਬਾ ਪੂਰੀ।
ਬਾਤ ਛੋੜ ਦੇ।
ਪੁੱਛਣਾ ਪੈਂਦਾ, ਕੀ ਕਰੀਏ, ਸਾਨੂੰ ਵੀ
ਸਾਰੇ। ਮੈਂ ਕਹਿ ਰਿਹਾ ਚੁਆਈ ਦੀ ਤਾਂ ਕਿਸੇ ਦੀ ਵੀ ਮਤਲਬ ਇੰਨਾ ਕੁ ਵੀ ਨਹੀਂ ਹੈ ਕਿਸੇ ਦਾ ਇੱਕ ਵੀ ਕਿਸੇ ਕੇ ਅੰਦਰ ਫੁਹਾਰਾ।
ਬਾਰ-ਬਾਰ ਇਹਦੇ ਕੋਲ 10 ਕਿਲੋ ਆ ਜੀ?
10 ਤੋਂ ਬਾਹਰ ਆ ਜੀ।
ਅੱਖਾਂ ਮੀਚ ਕੇ ਮੰਗਾ ਲਿਆ ਸੱਜਣ ਕੋਈ ਵੀ।
ਲੰਬਾਈ ਮਤਲਬ ਹੀ ਨਹੀਂ ਮੈਂ, ਹਾਂ।
10 ਕਹੇ ਤਾਂ 10 ਹੀ ਹੋਊਗਾ।
ਜ਼ਿਆਦਾ ਹੋਊਗਾ।
ਠੀਕ ਆ ਗੱਲ।
ਜ਼ਿਆਦਾ ਹੋਊ ਚੌਥੇ ਦਿਨ ਦੇ 10 ਤੋਂ ਉੱਪਰ। ਝੋਟੀ ਨੇ ਦੁੱਧ ਇਹਨੇ ਕੱਢਣਾ, ਦੇਖੋ ਜਿਹੜੀ ਮੈਂ ਗੱਲ ਕਰ ਰਿਹਾ, ਇਹ ਤਾਂ ਕਹਿ ਸਕਦਾ ਵੀ ਜਿਹੜੀ ਹੁਣ ਚਲੀ 16 ਲੀਟਰ ਘੱਟ ਤੋਂ ਘੱਟ ਦੁੱਧ ਹੈ।
ਆ ਜਿਹੜੀ ਮੈਂ ਕਹੂੰਗਾ ਵੀ 10 ਕਿਲੋ ਕਰੀ ਫਿਰਦੀ ਆ।
ਹਾਂਜੀ।
ਇਹਦਾ ਰੇਟ ਜੀ?
ਇਹਦਾ 1.5 ਲੱਖ ਰੁਪਏ ਜੀ।
ਇਹਦਾ ਆ ਗਿਆ 7ਵਾਂ ਨੰਬਰ ਤੇ ਹੁਣ ਚੋਬਰਾ ਲਿਆ 8ਵੇਂ ਨੰਬਰ ਵਾਲੀ।
8।
ਤੇ ਇਹਦਾ ਆ ਗਿਆ ਮੰਨ ਲਓ 8ਵਾਂ ਨੰਬਰ, ਇਹਦਾ ਸੂਆ ਜੀ?
ਇਹ ਤੋਕੜ ਆ।
ਤੋਕੜ।
ਹਾਂਜੀ।
ਲੱਗਦੀ ਆ ਤਾਜ਼ੀਆਂ ਵਰਗੀ ਆ ਥੱਲੋਂ।
ਨਹੀਂ, ਫਿਰ ਤੋਕੜ ਵੀ ਆਪਾਂ ਉਦਾਂ ਦੀ ਰੱਖਦੇ ਵੀ ਉਧਰੋਂ ਹੀ ਆਈ ਹੋਈ ਸੀ, ਕਿਸੇ ਬੰਦੇ ਕੋਲ ਸੀ, ਉਹ ਕੱਲ ਦੂਜੀ ਇੱਕ ਮੇਰੇ ਤੋਂ ਝੋਟੀ ਲੈ ਗਿਆ।
ਠੀਕ ਹੈ ਜੀ।
ਇਹ ਵਾਪਸ ਕਰ ਗਿਆ।
ਇਹਦਾ ਤਾਜ਼ੀਆਂ ਨੂੰ ਵੀ ਪਰੇ ਕਰਦੀ ਆ, ਕਰੰਟ ਬਾਹਲਾ ਕੱਢਦੀ ਆ।
ਤੜਕੇ ਮਿਲੀ ਨਹੀਂ ਨਾ ਹੈ, ਫਿਰ ਤੋਕੜਾਂ ਦਾ ਇਹੀ ਕੰਮ ਆ, ਸਵੇਰੇ ਮਿਲੀ ਨਹੀਂ ਹੈ।
ਦੁੱਧ ਹਾਜ਼ਰ ਕਿੰਨਾ ਜੀ?
ਦੁੱਧ ਇਸਕਾ ਵੀ 10 ਤੇ ਉੱਪਰ ਹੈ ਜੀ, ਬੱਚਾ ਵੀ ਹੈ। ਹਾਂ ਉਸਕਾ।
ਠੀਕ ਹੈ ਗੱਲ।
ਅੱਗੇ ਕੀ ਹੋਇਆ ਜੀ, ਉਹ ਹੈ ਨਹੀਂ, ਗੱਭਣ ਹੈ ਨਹੀਂ ਜੀ।
ਰੇਟ ਕੀ ਰਹੂਗਾ ਜੀ ਇਹਦਾ?
ਰੇਟ ਕਿੰਨਾ ਕਿ ਦਾ 80,000 ਰੁਪਏ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਚੋਬਰਾ ਲਿਆ ਅਗਲੇ ਨੰਬਰ ਵਾਲੀ, ਇਹਦਾ ਰੇਟ ਰਹੂਗਾ 80,000।
ਛੇ।
ਇਹਦਾ ਆ ਗਿਆ ਮੰਨ ਲਓ ਨੌਵਾਂ ਨੰਬਰ, ਬਾਈ ਕਹਿੰਦਾ ਝੋਟੀ ਇਹ ਵੀ ਪਹਿਲਣ ਆ।
ਇਹ ਵੀ
ਇਹਦਾ ਕੱਦ ਤਾਂ ਫੁੱਲ ਆ ਯਾਰ।
ਬਹੁਤ ਹੈ, ਪਹਿਲਣ ਸੂਆ।
ਕੱਦ ਵੀ ਫੁੱਲ ਆ, ਜਿੱਦਾਂ ਦੀ ਉੱਤੋਂ ਚੜਾਈ ਆ ਉਦਾਂ ਦੀ ਆਰਡਰ ਦੀ ਚੜਾਈ ਰੱਖਦੀ ਆ ਥੱਲਿਓਂ। ਇਹਦੇ ਤਾਂ ਨਹੀਂ ਦੰਦ ਦੁੰਦ ਕਰੇ ਚੈੱਕ ਆਪਾਂ?
ਇਹ 6 ਦੰਦ ਹੋਊਗੇ ਜੀ, 6 ਹੋ ਸਕਦੀ ਆ, 4 ਹੋ ਸਕਦੀ, ਪੂਰੇ ਨਹੀਂ ਹੈਗੀ ਇਹ।
ਠੀਕ ਆ, ਹੋਊ ਦੰਦਾਂ ਜੀ।
ਹੈ ਦੰਦਾਂ ਜੀ।
4 ਹੋਵੇ, 6 ਹੋਵੇ, ਕੇਰਾਂ ਹੋਰ ਘੁਮਾ ਲਾ ਬਾਈ।
ਬਸ ਜਿਹੜੀ ਗੱਲ ਜੀ ਹੈਗੀ ਜੀ ਵਿਸ਼ਵਾਸ ਕਰਨ ਵਾਲੀ ਆ, ਮਤਲਬ ਉਹ ਨਹੀਂ ਹੈਗਾ ਵੀ ਨਾ ਵਿਸ਼ਵਾਸ ਵਾਲੀ ਗੱਲ ਨਹੀਂ ਹੈ ਕੋਈ ਵੀ।
ਸੂਆ ਕਿੰਨੇ ਦਿਨ ਦਾ ਜੀ ਇਹਦਾ?
ਇਸ ਦਾ ਜੀ ਅੱਜ 7ਵੇਂ ਦਿਨ ਦਾ।
ਕਿੰਨਾ ਹੁਣ ਦੁੱਧ ਕਹਿ ਲਈਏ, ਬੋਲਾ ਕਹਿ ਲਈਏ ਬਣਾ?
ਇਸ ਦਾ ਹੈਗਾ ਜੀ ਇਸ ਟਾਈਮ 8 ਤੋਂ ਉੱਪਰ ਆ, 9 ਤੋਂ ਘੱਟ ਆ ਬਸ ਇੰਨਾ।
ਠੀਕ ਆ ਜੀ, 8 ਤੋਂ ਪਲੱਸ ਆ।
ਹਾਂ।
ਉਹ ਵੱਡੀ ਦਾ ਫੁੱਲ ਆ, ਵਿਸ਼ਾਲ ਝੋਟੀ ਆ ਗਈ ਫੁੱਲ ਵੱਡੀਆਂ ਚ।
ਇਹ ਥੋੜਾ ਜਿਹਾ ਇਹਨੇ ਮਨਸਾ ਨਹੀਂ ਲਾਇਆ ਤਾਂ ਕਾ ਜੀ ਫਿਰ ਹੁਣ।
ਉਧਰਲੇ ਬੰਨੀ ਦਿਖਾ ਦੇ ਜਾ ਕੇ। ਠੀਕ ਹੈ ਜੀ।
ਮੰਜਾ ਲਾਇਆ।
ਉਦਾਂ ਦਾ ਜਿਹੜੇ ਹਿਸਾਬ ਨਾਲ ਮੈਂ ਕਹੂੰਗਾ ਬਰੀਡ ਆ ਗਈ, ਕੁਆਲਿਟੀ ਆ ਗਈ।
ਦੁੱਧ ਤੇ ਤਾਂ ਬਥੇਰਾ ਜਾਊਗੀ ਜੀ।
ਇਹਦਾ ਰੇਟ ਕੀ ਰਹਿਣ ਵਾਲਾ ਜੀ?
ਇਹਦਾ 1.5 ਲੱਖ ਰੁਪਇਆ ਰਹੂਗਾ ਇਹਦਾ।
1,50,000।
ਹਾਂਜੀ।
ਤੇ ਇਹਦਾ ਮੇਰਾ ਖਿਆਲ ਆ ਨੰਬਰ ਨੌਵਾਂ ਆ ਗਿਆ ਜੀ, ਹਨਾ?
ਨੌਵਾਂ ਨੰਬਰ ਆ ਜੀ।
ਤੇ ਹੁਣ ਚੋਬਰਾ 10ਵੀਂ ਵਾਲੀ ਲਿਆ ਨਾਲ ਨਾਲ, ਸਿੰਗੀ ਸੁੰਗੀ ਦਾ ਦੀ ਬੰਦ ਆ ਗਈ ਜਮੀ।
ਹੈਂ, ਇਹ ਤਾਂ ਫਿਰ ਹੁਣ ਸਾਂਭ ਜੀ ਕਰ, ਜਿਵੇਂ ਸੌਂਖ ਵਾਸਤੇ ਕੋਈ ਰੱਖ ਲੈਂਦਾ ਨਾ, ਉਹ ਚੀਜ਼ ਕਰੀ ਹੋਈ ਹੈ ਇਹ ਤਾਂ।
ਠੀਕ ਹੈ ਜੀ।
ਜਿਵੇਂ ਕਹਿਣਾ ਵੀ ਦਿਲ ਦੇ ਕਰੀਬ ਹੈ ਇਹ, ਉਹ ਹੈ।
ਠੀਕ ਹੈ ਗੱਲ।
ਹਾਂ, ਮਤਲਬ ਦਿਲ 'ਚ ਬਸੀ ਮੇਰੇ ਵੀ, ਮਾਤਾ ਦੇ ਵੀ, ਸਾਰੇ ਟੱਬਰ ਦੇ ਹੀ ਬਸੀ।
ਠੀਕ ਹੈ ਜੀ।
ਵੈਸੇ ਤਾਂ ਇੱਕ ਵੀਡੀਓ ਤਾਂ ਮੈਂ ਇਸੇ ਕਰਕੇ ਬਣਵਾਣੀ ਸੀ।
ਠੀਕ ਹੈ ਜੀ। ਇਹ ਤੋਕੜ ਆ ਕਿ ਤਾਜੀ ਹੈ?
ਇਹ ਤੋਕੜ ਆ ਜੀ।
ਇਹ ਕਿੰਨੇ ਕੁ ਟਾਈਮ ਦਾ ਸੂਆ ਜੀ ਇਹਦਾ?
ਇਹ ਸੂਈ ਹੋਈ ਆ, ਇਹ ਕਿਹੜੇ ਮਹੀਨੇ ਇਹ ਹੈ? ਹਾਂ, ਮਤਲਬ 8ਵੇਂ 9ਵੇਂ ਮਹੀਨੇ ਦੇ ਲਾਸਟ ਤੇ ਸਟਾਰਟ ਜੀ, ਇੰਨੇ ਕੁ ਸੂਈ ਹੋਈ ਆ। ਚਾਰ ਦੰਦ ਆ ਜੀ, ਮੂੰਹ ਤੋਂ ਚੈੱਕ ਕਰ ਸਕਦਾ।
ਚੌਗੀ।
ਚੌਗੀ, ਪਾਣੀ ਪਿਲਾ ਦੇ ਰਹੀ।
ਦੁੱਧ ਕਿੰਨਾ ਜੀ ਇਹਦੇ ਕੋਲੇ?
ਇਸ ਟਾਈਮ ਦੁੱਧ ਹੈ ਜੀ ਇਸਕਾ 15 ਕੁ ਲੀਟਰ ਮਤਲਬ ਤਿਆਰ ਆ ਜੀ।
15 ਟਾਈਮ ਤੋਂ ਟਾਈਮ ਚੋਣ ਵਾਲਾ।
4 ਤਰੀਕ ਨੂੰ ਅਰਜਨ ਕੁੰਗੜ ਦਾ ਟੀਕਾ ਲਵਾਇਆ ਜੀ ਇਸਕਾ।
ਠੀਕ ਹੈ ਜੀ।
ਬਾਕੀ ਪਹਿਲਾਂ ਦੁੱਧ ਇਹਨੇ 18, 19, 20 ਤੇ ਤਾਂ ਨਹੀਂ ਗਈ ਹੈ।
ਠੀਕ ਹੈ ਜੀ।
20 ਤੇ ਤਾਂ ਇਹਦੇ ਮੈਂ ਮਿਲਕਿੰਗ ਕਰਵਾ ਦਿੰਦਾ।
ਠੀਕ ਹੈ ਜੀ।
ਥੋੜਾ ਜਿਹਾ ਬਿਮਾਰ ਜੀ ਹੋ ਗਈ ਸੀ।
18, 19 ਤੇ ਚੱਲਦੀ ਰਹੀ ਆ।
18, 19 ਤੇ ਚਲੀ, 20 ਤੇ ਜਾਂਦੀ ਜੀ, ਮੈਂ ਇਸਕੀ ਵੀਡੀਓ ਬਣਵਾ ਦਿੰਦਾ।
ਸੂਆ ਇਹਦਾ ਪਹਿਲਾ ਕਿ ਦੂਜਾ ਜੀ?
ਦੂਸਰਾ ਜੀ, ਚਾਰ ਦੰਦ।
ਸੂਆ ਦੂਜਾ, ਉਹ ਚੌਗੀ ਆ। ਪਹਿਲਣਾਂ ਦੀ ਉਮਰ ਚ ਹੀ ਸੂ ਪਈ ਦੂਜਾ।
ਹਾਂ।
ਚੰਗੀ ਹੈ ਜੀ।
ਬੱਚਾ ਕੀ ਹੈ ਜੀ ਨਾਲ ਇਹਦੇ?
ਬੱਚਾ ਹੁਣ ਹੈ ਨਹੀਂ ਜੀ ਕੋਈ ਵੀ ਇਸਕਾ।
ਹੁਣ ਮਿਲਦੀ ਕਿਵੇਂ ਬਾਈ ਇਹ?
ਮਿਲਦੀ ਤਾਂ ਜਿੰਨੇ ਆਪਾਂ ਬੰਦੇ ਆ ਨਾ ਜੀ, ਸਾਰੇ ਤਲਾ ਬੈਠ ਜਾਂ ਸਾਰੇ ਵਾਰੀ ਮਤਲਬ ਉਹ ਨਹੀਂ, ਪਿੱਛੇ ਦੇਖਦੀ ਨਹੀਂ ਕੌਣ ਬੈਠਾ ਕੌਣ।
ਜਮੀ ਨਹੀਂ ਹਲਦੀ। ਇਹਦਾ ਰੇਟ ਕੀ ਰਹੂਗਾ ਜੀ ਅੱਜ ਵਾਲਾ?
ਇਹ ਵੇਚਦਾ ਨਹੀਂ ਜੀ ਮੈਂ ਤਾਂ, ਇਹ ਤਾਂ ਉਦਾਂ ਇਹਦੇ ਕਰਕੇ ਵੀਡੀਓ ਬਣਾਉਣੀ ਸੀ, ਪਰ ਇਹ ਵਿਕਰੀ ਵਾਸਤੇ ਨਹੀਂ, ਇਹ ਵਿਕਰੀ ਵਾਸਤੇ ਨਹੀਂ ਹੈ।
ਠੀਕ ਹੈ ਜੀ।
ਹਾਂਜੀ।
ਆ ਨੰਬਰ ਬੋਲ ਦਿਓ ਜੀ ਇੱਕ ਵਾਰੀ ਆਪਣਾ।
ਦੱਸੋ ਇਹਦਾ ਤਾਂ।
ਨੰਬਰ ਬੋਲ ਦਿਓ ਜੀ, ਫੋਨ ਨੰਬਰ।
ਆ ਨੰਬਰ ਜੀ 828 9 00 1101।
ਹਾਂਜੀ। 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 ਤੇ ਮੱਝਾਂ ਆਪਣੇ ਕੋਲ ਰੂਟੀਨ 'ਚ ਹੀ ਹੁੰਦੀਆਂ ਜੀ?
ਹਾਂਜੀ।
ਪਸ਼ੂ ਧਨ ਕਹਿ ਲਈਏ ਰੂਟੀਨ 'ਚ 8 ਤੋਂ 10 ਮੱਝਾਂ ਆਪਣੇ ਕੋਲ ਹਰ ਟਾਈਮ ਅਵੇਲੇਬਲ ਹੀ ਹੁੰਦੀਆਂ।
ਹਾਂਜੀ, ਘੱਟ ਵੀ ਹੋ ਜਾਂ ਇਸ ਟਾਈਮ ਭਰਾ ਆਏ ਹੋਏ ਨਾ ਇਟਲੀ ਤੇ ਮੇਰੇ, ਇਸ ਕਰਕੇ ਥੋੜਾ ਫਾਲਤੂ ਕਰੀ ਹੋਈ, ਨਹੀਂ ਤਾਂ ਫਿਰ ਇਕੱਲਾ ਬੰਦਾ ਹੁੰਦਾ।
ਉਦਾਂ ਕਿੰਨੀਆਂ ਰਹਿੰਦੀਆਂ ਰੂਟੀਨ 'ਚ?
ਮੰਨ ਲਓ 6 ਜਾਂ 7 ਸਾਰੀ ਇਸ ਤਰ੍ਹਾਂ ਨਾ ਜੀ।
6-7।
ਹਾਂਜੀ।
ਤੇ ਰੇਟ ਕਿੰਨੇ ਤੋਂ ਕਿੰਨੇ ਵਾਲਾ ਹੁੰਦਾ ਆਈਡੀਆ ਜੇ ਇੱਕ?
ਰੇਟ ਮੈਂ ਲੱਖ ਤੋਂ ਥੱਲੇ ਵਾਲੀ ਤਾਂ ਮੱਝ ਮੇਰੇ ਕੋਲ ਹੁੰਦੀ ਨਹੀਂ ਆ, ਨਾ ਮੰਦਾ ਹੋਏ ਨਾ ਵਧੀਆ ਲਿਆਉਂਗਾ।
ਘੱਟ ਤੋਂ ਘੱਟ ਕਿੰਨੇ ਤੋਂ ਲਾ ਕੇ ਲਾਸਟ ਜੇ ਕਿੰਨੇ ਤੱਕ ਮਿਲ?
ਲਾਸਟ ਸਵਾ ਤੋਂ ਲੈ ਕੇ ਮੇਰੇ ਕੋਲ ਚਾਹੇ 3.5, 4, 5 ਜਿੰਨੇ ਮਰਜ਼ੀ ਤੱਕ ਦੇ ਕਹੋਗੇ ਉਹ।
1,25,000 ਤੋਂ ਲਾ ਕੇ ਵੀ ਲਾਸਟ ਉਹ ਤੁਹਾਡੀ ਮੈਂ ਕਹੂੰਗਾ ਪਸੰਦ ਤੇ ਡਿਪੈਂਡ ਆ ਨਾ, ਕਿੱਦਾਂ ਦੀ ਮੱਝ ਚਾਹੀਦੀ ਆ।
ਤੁਸੀਂ ਕਿੱਦਾਂ ਦਾ ਅੱਗੇ
ਜਿੱਦਾਂ ਕੋਈ ਭਰਾ ਆਪਾਂ ਨੂੰ ਕਹਿੰਦੇ ਵੀ ਆਪਾਂ ਨੂੰ ਇੰਨੇ ਕੁ ਦੁੱਧ ਵਾਲੀ ਚਾਹੀਦੀ ਆ, 20 ਕਿਲੋ ਵਾਲੀ, 18, 17, ਉਹ ਲਿਆ ਕੇ ਦੇ ਦਾਂਗੇ ਆਪਾਂ?
ਹਾਂ, ਆਰਾਮ ਨਾਲ।
ਤੋਕੜ ਗੱਭਣ ਆਉਂਦੀ ਆ ਕੋਈ?
ਤੋਕੜ ਗੱਭਣ ਆ ਜਾਂਦੀ ਆ, ਪਰ ਟਿਕਦੀ ਨਹੀਂ, ਸ਼ਾਮ ਤੱਕ ਟਿਕਦੀ ਨਹੀਂ ਹੈਗੀ, ਸਾਰੀ ਬਹੁਤ ਘੱਟ ਆਉਂਦੀ।
ਵੀ ਬਹੁਤ ਘੱਟ ਆਉਂਦੀਆਂ।
ਮੈਂ ਤੋਕੜ ਮੈਂ ਲਿਆਉਂਗਾ ਆਪਣੀ ਜਿਹੜੀ ਮੈਂ ਆਪ ਦੀ ਹੋਈ ਆ, ਤਾਜੀ ਭੇਜੀ ਹੋਈ ਆ, ਉਹ ਦੇਊਂਗਾ।
ਤਾਜੀ ਭੇਜੀ ਆ ਜੀ।
ਅੱਜ ਇੱਕ ਤੋਕੜ ਆਣੀ ਮੇਰੇ ਤੇ, ਇਸ ਮੱਝ ਤੋਂ ਵੀ ਲੰਬੀ ਵੀ ਆ, ਉੱਚੀ ਵੀ ਆ।
ਠੀਕ ਹੈ ਜੀ।
4 ਮਹੀਨੇ ਦੀ ਚੈੱਕ ਪਾਸ ਆ, ਦੁੱਧ ਉਹਦਾ ਵੀ ਮੇਰੇ ਖਿਆਲ 12-13 ਲੀਟਰ ਹੁਣ ਹੈਗਾ।
ਹਾਜ਼ਰ।
ਹਾਜ਼ਰ ਜੀ।
ਤੇ ਤੋਕੜ ਗੱਭਣ ਜਿਵੇਂ ਮੈਂ ਤੁਹਾਨੂੰ ਤਾਂ ਪੁੱਛਿਆ ਬਾਈ ਨੂੰ ਵੀ ਤੋਕੜ ਗੱਭਣ ਆਉਂਦੀਆਂ ਮੰਨ ਲਓ ਕਦੇ ਕਦੇ, ਉਹਦੇ ਵਾਸਤੇ ਜ਼ਿਆਦਾ ਫੋਨ ਨਾ ਕਰਿਓ।
ਹਾਂ, ਤੋਕੜ ਗੱਭਣ
ਜ਼ਿਆਦਾ ਰੂਟੀਨ 'ਚ ਲੱਭੀ ਘੁਮਾ ਦੇ ਕੈਮਰਾ, ਬਾਈ ਕੋਲ ਨਾ ਤਾਜ਼ੀਆਂ ਝੋਟੀਆਂ ਹੁੰਦੀਆਂ ਇਦਾਂ ਦੀਆਂ। 1,25,000 ਤੋਂ ਲਾ ਕੇ ਲਾਸਟ ਬਾਈ ਕਹਿੰਦਾ ਤੁਹਾਡੀ ਮਰਜ਼ੀ ਵਾਲਾ ਰੇਟ ਰਹੂਗਾ, ਦੁੱਧ ਤੁਹਾਡੀ ਮਰਜ਼ੀ ਵਾਲਾ ਰਹੂਗਾ, ਵੀ ਜਿੰਨੇ ਕੁ ਦੁੱਧ ਵਾਲੀ ਲੈਣੀ ਆ ਉਹਦੇ ਹਿਸਾਬ ਦਾ ਰੇਟ ਰਹੂ। ਪਸ਼ੂ ਧਨ ਸਾਰਾ ਹਰਿਆਣੇ ਦਾ ਰਹੂਗਾ।
ਹਾਂਜੀ।
ਉਹ ਚੀਜ਼ ਦੀ ਬਾਈ ਦੀ ਗਾਰੰਟੀ ਰਹੂਗੀ। ਬਾਕੀ ਨੰਬਰ ਸਕਰੀਨ ਤੇ ਚੱਲਦਾ, ਇਹਨਾਂ ਚੋਂ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।